ਸ਼ਾਇਦ ਫੇਰ ਨਾ ਉਹਨਾਂ ਨੂੰ ਅਰੈਸਟ ਕਰ ਲੈਣ, ਇਸ ਕਰਕੇ ਕਹਿੰਦੇ ਉਹ ਮੀਟਿੰਗ ਤੋਂ ਜਾ ਰਹੇ ਨੇ, ਹਨਾ ਜੀ।
ਨਹੀਂ, ਦੇਖੋ, ਉਹਨਾਂ ਦੀ ਆਪਣੀ ਗੱਲ ਲੀਡਰਸ਼ਿਪ ਦੀ ਜਿਹੜੀ ਹੈ ਉਹ ਆਪਦੀ ਸਮਝ ਦੇ ਨਾਲ ਬਣੇਗੀ। ਜੋ ਫੈਸਲਾ ਕਰਨਗੇ ਕਿ ਉਹ ਮੀਟਿੰਗ 'ਚ ਜਾਂਦੇ ਆ ਜਾਂ ਨਹੀਂ, ਉਹਨਾਂ ਤੇ ਡਿਪੈਂਡ ਕਰਦਾ।
ਹੂੰ
ਪਰ ਸਰਕਾਰ ਦੇਖੋ ਇੱਕ ਵਾਰੀ ਧੋਖੇਬਾਜ਼ੀ ਕਰ ਚੁੱਕੀ ਆ, ਇਹ ਧੋਖੇਬਾਜ਼ੀ ਆ।
ਹੂੰ ਧੋਖੇਬਾਜ਼ੀ।
ਆਲੋਚਨਾ ਤੇ ਮੈਂ ਸਭ ਦੀ ਕਰਦਾ, ਕਿਸਾਨ ਆਗੂਆਂ ਦੀ ਕੱਲ੍ਹ ਹੀ ਕਰਕੇ ਹਟਿਆ, ਠੀਕ ਹੈ ਨਾ ਜੀ, ਉਹ ਸਭ ਕੁਛ ਆ, ਪਰ ਇਸ ਨੂੰ ਮੱਕਾਰੀ ਕਹਿੰਦੇ ਆ, ਠੀਕ ਹੈ ਨਾ ਜੀ।
ਜੀ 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 ਬਿਲਕੁਲ। ਹੂੰ
ਇਸ ਨੂੰ ਕਹਿ ਲਓ ਕਿ ਇੱਦਾਂ ਆ ਕਿ ਜਿਵੇਂ ਮੰਨ ਲਓ ਆਪਣਾ ਕੋਈ ਲੜਾਈ ਝਗੜਾ ਹੁੰਦਾ ਹੋਵੇ ਤੇ ਇੱਕ ਧਿਰ ਕੋਈ ਕਵੇ ਕਿ ਆ ਜਾ ਸਾਡੇ ਘਰ ਆ ਜਾ, ਆਪਾਂ ਰਾਜੀਨਾਮਾ ਕਰ ਲੈਂਦੇ ਆ, ਤੇ ਘਰ ਸੱਦ ਕੇ ਬੈਠਕ ਦੇ ਵਿੱਚ ਦੂਜੀ ਧਿਰ ਦੇ ਗਲ ਪੈ ਜਾਈਏ, ਇਸ ਤਰ੍ਹਾਂ ਦਾ ਇਹ ਮਾਮਲਾ।
ਹੂੰ ਜੀ। ਹੂੰ ਜੀ ਜੀ।
ਤੇ ਇਹੋ ਜਿਹੀਆਂ ਚੀਜ਼ਾਂ ਨੂੰ ਸਾਡੇ ਇੱਥੇ ਬਹੁਤ ਬੁਰਾ ਸਮਝਿਆ ਜਾਂਦਾ ਹੈ, ਗਦਾਰੀ ਕਹਿ ਲਓ, ਮਕਾਰੀ ਕਹਿ ਲਓ, ਠੀਕ ਹੈ ਨਾ ਜੀ।
ਹੂੰ ਜੀ, ਵਿਰੋਧੀ ਧਿਰ ਨੇ ਇਹ ਸ਼ਬਦ ਸਾਰੇ ਵਰਤੇ ਹੀ ਲਗਭਗ।
ਇਹ ਚਲੋ ਮਤਲਬ ਕਿ ਜੋ ਮਰਜ਼ੀ ਉਹਨਾਂ ਨੇ ਵਰਤੇ, ਪਰ ਪੰਜਾਬੀ ਜਿਹੜੇ ਆ ਉਹ ਇਸ ਚੀਜ਼ ਨੂੰ ਬਹੁਤ ਘਿਰਣਾ ਕਰਦੇ ਆ ਕਿ ਭਾਈ ਤੁਸੀਂ ਗੱਲਬਾਤ ਇਹ ਸੇਮ ਹੈ ਜਿਵੇਂ ਤੁਹਾਨੂੰ ਦੱਸਿਆ ਕਿ ਪਿੰਡਾਂ ਦੀ ਇੱਕ ਸਿਚੁਏਸ਼ਨ ਹੁੰਦੀ ਆ ਕਿ ਲੜਾਈ ਝਗੜਾ ਹੋ ਗਿਆ ਤੇ ਇੱਕ ਧਿਰ ਦੂਜੀ ਧਿਰ ਦੇ ਬੁਲਾਵੇ ਤੇ ਜਾਂ ਪੰਚਾਇਤ ਦੇ ਬੁਲਾਵੇ ਤੇ ਕਿਤੇ ਸਾਂਝੀ ਥਾਂ ਤੇ ਆ ਗਈ ਆ ਜਾਂ ਕਿਸੇ ਦੇ ਘਰੇ ਬੈਠ ਗਏ ਆ, ਤਾਂ ਉਹ ਅੱਗੋਂ ਗਲ ਪੈ ਜਾਣ, ਉਹਨੂੰ ਬਹੁਤ ਬੁਰਿਆਂ ਸਮਝਿਆ ਜਾਂਦਾ ਕਿ ਜੇ ਲੜਨਾ ਸੀ ਤਾਂ ਫਿਰ ਵੰਗਾਰ ਕੇ ਆਉਂਦੇ।
ਹੂੰ ਜੀ ਜੀ ਜੀ। ਹੂੰ ਜੀ। ਹੂੰ ਬਿਲਕੁਲ ਬਿਲਕੁਲ। ਜੀ ਜੀ ਜੀ।
ਤੇ ਇਸ ਕਰਕੇ ਸਰਕਾਰ ਨੇ ਆਪਣਾ ਯਕੀਨ ਜਿਹੜਾ ਉਹ ਗਵਾ ਦਿੱਤਾ। ਲਿਹਾਜ਼ਾ ਹੁਣ ਲੀਡਰਸ਼ਿਪ ਤੇ ਡਿਪੈਂਡ ਕਰਦਾ। ਤੇ ਮੈਂ ਤੁਹਾਨੂੰ ਦੱਸਿਆ ਕਿ ਗ੍ਰਿਫਤਾਰੀ ਦਾ ਇੰਨਾ ਡਰ ਨਹੀਂ ਹੈ ਸਰ, ਉਹ ਨਾ ਡਰ ਮਾਰੇ ਮਾਪਿਆਂ ਦਾ।
ਹੂੰ
ਗੱਲ ਇਹ ਆ ਕਿ ਕੱਲਾ ਗ੍ਰਿਫਤਾਰੀ ਦਾ ਡਰ ਨਹੀਂ ਹੈ, ਡਰ ਤੇ ਦੂਸਰੇ ਪਾਸਿਓਂ ਲੋਕਾਂ ਦੀ ਡਾਂਗ ਦਾ ਵੀ ਹੈ ਨਾ।
ਜੀ। ਡਾਂਗ ਦਾ ਵੀ ਹੈ, ਬਿਲਕੁਲ।
ਲੋਕ ਇਹ ਕਹਿੰਦੇ ਆ ਕਿ ਛਿੱਤਰ ਖਾ ਕੇ ਤੁਸੀਂ ਫੇਰ ਉਹਨਾਂ ਨਾਲ ਟੇਬਲ ਤੇ ਬੈਠੋਗੇ।
ਹੂੰ
ਉਹ ਦੂਜੇ ਪਾਸਿਓਂ ਇਹ ਮੈਂ ਨਹੀਂ ਕਹਿ ਰਿਹਾ, ਇਹ ਮੇਰੀ ਆਵਾਜ਼ ਨਹੀਂ, ਮੇਰੇ ਅੰਨੀਓ ਤੇ ਜਾ ਕੇ ਉੱਥੇ ਇੱਕ ਦੂਜੇ ਦੇ ਨਾਲ ਜੱਫੀਆਂ ਪਾ ਕੇ ਕੰਮ ਨਿਬੇੜ ਲੈਣ ਤੇ ਬਿਹਤਰ ਹੈ।
ਜੀ। ਹੂੰ ਜੀ।
ਪਰ ਇਹ ਲੋਕਾਂ ਦਾ ਜੇ ਤੁਸੀਂ ਦੇਖੋਗੇ ਤਾਂ ਰਿਐਕਸ਼ਨ ਵੀ ਹੈ ਨਾ ਇਹਨਾਂ ਫੈਸਲਿਆਂ ਤੇ।
ਬਿਲਕੁਲ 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 ਮਿੰਟੂ ਜੀ। ਖੈਰ ਮਿੰਟੂ ਜੀ, ਆਪਾਂ ਥੋੜ੍ਹਾ ਜਿਹਾ ਇਸੇ ਪਾਰਟੀ ਦੇ ਨਾਲ ਹੀ ਜੁੜੇ ਰਹਿੰਦੇ ਹਾਂ, ਦੋ ਤਿੰਨ ਗੱਲਾਂ ਆਪਾਂ ਹੋਰ ਕਰਨੀਆਂ ਨੇ।
ਇੱਕ ਵੀਰ ਕਹਿੰਦਾ ਕਿ ਪੰਜਾਬੀ ਗਾਇਕ ਕਿਉਂ ਚੁੱਪ ਹੋ, ਪੰਜਾਬੀ ਗਾਇਕ ਕਿਉਂ ਚੁੱਪ ਨੇ?
ਜੀ।
ਤੇ ਤੁਹਾਨੂੰ ਮੈਂ ਦੱਸ ਦਿੰਦਾ ਜੀ, ਇਹ ਉੱਥੇ ਦਿੱਲੀ ਵਾਲੇ ਅੰਦੋਲਨ 'ਚ ਬੋਲਣ ਜੋਗੇ ਆ ਜਾਂ ਬਾਹਰ ਕਿਤੇ ਕੈਨੇਡਾ ਕਨੂਡਾ 'ਚ ਬੈਠ ਕੇ ਰਿਕਾਰਡਿੰਗਾਂ 'ਚ ਬੋਲਣ ਜੋਗੇ ਆ, ਐਂ ਕਰ ਦਾਂਗੇ, ਉਹ ਕਰ ਦਾਂਗੇ, ਜਾਂ ਮਤਲਬ ਕਿ ਅਸੀਂ ਇਹ ਆ ਉਹ ਆ ਜੋ ਆ।
ਹੂੰ ਹੂੰ
ਸਰ ਇੱਥੇ ਪੰਜਾਬ 'ਚ ਰਹਿ ਕੇ, ਪੰਜਾਬ 'ਚ ਬਹਿ ਕੇ ਇਹਨਾਂ 'ਚ ਜੁਰਤ ਹੈ ਨਹੀਂ ਜਿਹੜੇ ਉੱਥੇ ਦਿੱਲੀ ਅੰਦੋਲਨ 'ਚ ਗਾਉਂਦੇ ਸੀਗੇ।
ਹੂੰ
ਆਹ ਸ਼੍ਰੀ ਬਰਾੜ ਹੋਰਾਂ ਨੇ ਉਹਦੀ ਕੀਮਤ ਚੁਕਾਈ ਆ, ਭੱਜਣਾ ਪਿਆ ਇੱਥੋਂ।
ਹੂੰ
ਆਹ ਮੁੰਡਾ ਜਿਹਨੇ ਉਹ ਕਿਸਾਨ ਐਂਥਮ ਲਿਖਿਆ ਸੀਗਾ, ਹਾਂਜੀ, ਇੱਥੋਂ ਭੱਜਣਾ ਪਿਆ ਉਹਨੂੰ, ਆਪਣਾ ਵਤਨ ਛੱਡਣਾ ਪਿਆ, ਠੀਕ ਹੈ ਨਾ ਜੀ।
ਜੀ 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 ਦੀ ਆਪਾਂ ਗੱਲ ਕੀਤੀ, ਬਿਲਕੁਲ। ਹੂੰ ਜੀ ਜੀ।
ਕੌਣ ਖੜਿਆ ਫਿਰ ਉਹਦੇ ਨਾਲ, ਦੱਸੋ ਮੈਨੂੰ, ਕੌਣ ਖਲੋਤਾ ਇੰਡਸਟਰੀ ਚੋਂ?
ਹੂੰ ਸਮੁੰਦਰ 'ਚ ਰਹਿ ਕੇ ਮਗਰਮੱਛ ਨਾਲ ਵੈਰ ਵਾਲਾ ਕੰਮ ਹੈ ਇੱਥੇ ਪੰਜਾਬ ਦੇ ਵਿੱਚ ਤੇ।
ਸਰ ਸਵਾਦ ਇੱਥੇ ਆਉਂਦਾ, ਇੱਥੇ ਬੋਲ ਕੇ ਦਿਖਾਓ, ਠੀਕ ਹੈ ਨਾ।
ਹੂੰ
ਗੱਲ ਇਹ ਆ ਕਿ ਬੜਾ ਸੌਖਾ ਦਿੱਲੀ ਦਿੱਲੀ ਨੂੰ ਭੰਡਣਾ ਗੀਤਾਂ ਦੇ ਵਿੱਚ, ਸਾਡੇ ਨਾਲ ਐਂ ਹੋ ਗਿਆ, ਸਾਡੇ ਨਾਲ ਉਹ ਆਹ ਹੋ ਗਿਆ, ਅਸੀਂ ਐਂ ਕਰ ਦਿਆਂਗੇ, ਵਾਹ ਕਰ ਦਿਆਂਗੇ, ਉਹ ਉਹਨਾਂ ਨੂੰ ਕਹਿਣਾ ਬਹੁਤ ਸੌਖਾ ਹੈ।
ਜੀ ਜੀ। ਹੂੰ
ਇੱਥੇ ਕਹੋ, ਇੱਥੇ ਰਹਿ ਕੇ ਕਹੋ, ਬਾਹਰ ਬੈਠ ਕੇ ਵੀ ਕਹਿਣਾ ਬਹੁਤ ਸੌਖਾ ਹੈ।
ਸੌਖਾ ਹੈ, ਬਿਲਕੁਲ, ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਜ਼ਿਆਦਾ ਔਖੀ ਹੈ।
ਜਿਹਦੇ ਕੋਲ ਪੀਆਰ ਉੱਥੋਂ ਦੀ ਆ ਜਾਂ ਸਿਟੀਜ਼ਨ ਉੱਥੋਂ ਦਾ, ਉਹ ਤਾਂ ਜੋ ਮਰਜ਼ੀ ਕਰੀ ਜਾਵੇ, ਉਹਨੂੰ ਆਉਣਾ ਹੀ ਨਹੀਂ, ਲੈਣਾ ਨਹੀਂ, ਦੇਣਾ ਨਹੀਂ।
ਹੂੰ ਜੀ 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 ਜੀ।
ਤਾਂ ਇੱਥੋਂ ਵਾਲੇ ਆਂਦੇ ਹੁੰਦੇ ਆ ਨਾ, ਕੀ ਆਂਦੇ ਹੁੰਦੇ ਆ, ਆਂਦੇ ਹੁੰਦੇ ਕਿ ਖਾਣਾ ਹਲਵਾਈਆਂ ਦੇ ਤੇ ਭੌਂਕਣਾ ਕਸਾਈਆਂ ਦੇ।
ਹੂੰ
ਖਾਣਾ ਲੋਕਾਂ ਦਾ, ਤੇ ਇਹ ਜਿੱਥੇ ਜਿੱਥੇ ਜਾ ਕੇ ਹੁਣ ਹਾਜ਼ਰੀ ਭਰਦੇ ਤਿੰਨ ਚਾਰ ਕਲਾਕਾਰ ਤੇ ਇਹ ਮੁੱਖ ਮੰਤਰੀ ਦੀ ਗੱਡੀ 'ਚ ਬੈਠੇ ਹੁੰਦੇ ਆ। ਆ ਬੀਨੂ ਢਿੱਲੋਂ ਆ, ਕਰਮਜੀਤ, ਨਾਂ ਲਊਂਗਾ ਸਾਹਿਬ, ਕਰਮਜੀਤ ਅਨਮੋਲ ਆ, ਹੋਰ ਕਿੰਨੇ ਜਾਂਦੇ ਉੱਥੇ?
ਹੂੰ ਜੀ ਜੀ। ਹੂੰ
ਆ ਗਿੱਪੀ ਗਰੇਵਾਲ ਆ, ਬਹਿੰਦੇ ਨਹੀਂ ਜਾ ਕੇ ਮੁੱਖ ਮੰਤਰੀ ਦੀ ਬੈਠਕ 'ਚ?
ਜਾਂਦੇ ਜਾਂਦੇ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਜਿਹੜੇ ਲੋਕ ਇੱਥੇ ਜਾ ਕੇ ਬਹਿੰਦੇ ਨੇ, ਉਹ ਕੀ ਤੁਹਾਡੀ ਗੱਲ ਕਰ ਲੈਣਗੇ ਵੀ?
ਹੂੰ
ਕਰਮਜੀਤ ਅਨਮੋਲ ਤੇ ਸ਼ਰਤੀਆ ਇਲੈਕਸ਼ਨ ਲੜ ਚੁੱਕਾ ਜੀ।
ਜੀ, ਆ ਮਿੱਤਰ ਵੀ ਕਹਿ ਰਹੇ ਨੇ ਕਿ ਲੋਕ ਵੋਟਾਂ ਦੇ ਵਿੱਚ ਤਾਂ ਮਗਰ ਤੁਰੇ ਫਿਰਦੇ ਸੀ ਕਹਿੰਦੇ ਇਹਨਾਂ ਦੇ।
ਅਰੇ ਤੁਸੀਂ, ਹਾਂਜੀ ਹਾਂਜੀ ਹਾਂਜੀ, ਤਾਂ ਗੱਲ ਇਹ ਹੈ ਕਿ ਇਹਨਾਂ ਤੋਂ ਉਮੀਦ ਨਾ ਰੱਖੋ, ਠੀਕ ਆ?
ਹੂੰ
ਇਹ ਗੀਤਾਂ ਗੂਤਾਂ 'ਚ ਦਿੱਲੀ ਦੁੱਲੀ ਨੂੰ ਸਾਡੇ ਨਾਲ ਆ ਹੋ ਗਿਆ, ਫਲਾਂ ਹੋ ਗਿਆ, ਮੈਂ ਵਾਰ-ਵਾਰ ਕਹਿਣਾ ਹੈ ਨਹੀਂ ਕੁਛ ਵੀ ਕੱਢਣ ਪਾਉਣ ਨੂੰ।
ਜੀ।
ਗੱਲ ਇਹ ਆ ਕਿ ਬੋਲਣ ਵਾਸਤੇ ਨਾ ਪ੍ਰਕਾਸ਼ ਰਾਜ ਬਣਨਾ ਪੈਂਦਾ ਹੈ। ਪਤਾ ਤੁਹਾਨੂੰ ਗਜ਼ਨੀ ਦਾ ਖਲਨਾਇਕ ਸੀ ਪ੍ਰਕਾਸ਼?
ਹੂੰ ਪ੍ਰਕਾਸ਼ ਜੀ।
ਸਾਊਥ ਸਰ ਆਮੀਰ ਖਾਨ ਦੇ ਮੁਕਾਬਲੇ ਜਦੋਂ ਗਜਨੀ 'ਚ ਟਕਰਾਇਆ ਸੀਗਾ ਨਾ ਸਕਰੀਨ ਤੇ, ਭੁਚਾਲ ਆ ਗਿਆ ਸੀ, ਭੁਚਾਲ, ਠੀਕ ਹੈ ਨਾ ਜੀ?
ਹੂੰ ਬੇਸ਼ੱਕ ਬੇਸ਼ੱਕ।
ਆਪਦੀ ਐਕਟਿੰਗ ਦਾਅ ਤੇ ਲਾਤੀ, ਕੋਈ ਕੰਮ ਨਹੀਂ ਦਿੰਦਾ।
ਹੂੰ
ਤੇ ਉਹਦੇ ਵਰਗਾ ਅੱਜ ਵੀ ਤੁਸੀਂ ਮੈਨੂੰ ਲੱਭ ਕੇ ਦਿਖਾ ਦਿਓ। ਇਹ 25 25 50 ਵਾਲਾ ਗਾਣਾ ਤੇ ਉਹ ਆਪਾਂ ਢੁਕਵਾਂ ਕਰ ਦਿੰਦੇ ਹਰੇਕ ਤੇ, ਲੱਭ ਕੇ ਦਿਖਾਓ ਆਧੁਨਿਕ ਸਮੇਂ ਦੇ ਵਿੱਚ ਅੱਜ ਸਕਰੀਨ ਦਾ ਐਸਾ ਤਕੜਾ ਵਿਲਨ।
ਜੀ ਜੀ। ਹੂੰ
ਬੰਦੇ ਨੇ ਠੋਕਰ ਮਾਰੀ, ਉਹ ਬੋਲਦਾ ਠੋਕ ਕੇ, ਉਹਨੂੰ ਖਮਿਆਜ਼ਾ ਭੁਗਤਣਾ ਪਿਆ ਇਹਨਾਂ ਚੀਜ਼ਾਂ ਦਾ, ਕੇਸ ਹੋਏ, ਮੁਕੱਦਮੇ ਹੋਏ।
ਹੂੰ ਭੁਗਤਣੇ ਪੈਂਦੇ ਆ ਫਿਰ, ਜਿਹੜੇ ਬੋਲਦੇ ਆ ਉਹਨਾਂ ਨੂੰ ਭੁਗਤਣੇ ਪੈਂਦੇ ਆ।
ਉਹ ਸਾਡੀ ਇੰਡਸਟਰੀ 'ਚ ਕੋਈ ਪ੍ਰਕਾਸ਼ ਨਹੀਂ ਹੈਗਾ।
ਹੂੰ
ਉਹ ਨਾਲੇ ਰਹਿੰਦਾ, ਉਹਨੇ ਕੈਨੇਡਾ ਸਿਟੀਜ਼ਨ ਵੀ ਨਹੀਂ ਜੇ ਲਈ, ਉਹ ਇੱਥੇ ਹੀ ਰਹਿੰਦਾ।
ਜੀ, ਇੱਥੇ ਰਹਿ ਕੇ ਬੋਲਦਾ।
ਹਾਂਜੀ ਹਾਂਜੀ ਹਾਂਜੀ।
ਖੈਰ ਮਿੰਟੂ ਜੀ, ਇਹੋ ਜਿਹੇ ਦਮ ਵਾਲੇ ਤੇ ਬਹੁਤ ਥੋੜੇ ਹੁੰਦੇ ਨੇ। ਵਾਰ-ਵਾਰ।
ਜਾਂ ਪੜ੍ਹ ਲਿਓ ਕਿਤੇ, ਜਿਹੜਾ ਸੀਗਾ ਨਾ ਉਹ ਮਹਾਨ ਮੁੱਕੇਬਾਜ਼ ਅਲੀ, ਬੋਲਣਾ ਕਿਹਨੂੰ ਕਹਿੰਦੇ ਆ ਨਾ,
ਹੂੰ ਜੀ।
ਜੇ ਖਿਡਾਰੀ ਵੇਖਣਾ ਤਾਂ ਅਲੀ, ਮੁਹੰਮਦ ਅਲੀ, ਦੇਖਿਓ ਕਿਵੇਂ ਬੋਲੀ ਦਾ ਕਿਵੇਂ ਹੈ ਜੁਰਤ ਨਾਲ।
ਹੂੰ ਬਿਲਕੁਲ, ਮੁਹੰਮਦ ਅਲੀ। ਜੀ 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 ਜੀ। ਪ੍ਰੋ ਜੀ ਕਹਿ ਰਹੇ ਨੇ ਕਿ ਭਗਵੰਤ ਨੇ ਕਹਿੰਦੇ ਕਿਸਾਨਾਂ ਤੋਂ ਬਾਅਦ ਸਾਡੇ ਮੁਲਾਜ਼ਮਾਂ ਨਾਲ ਵੀ ਪੰਗਾ ਲੈਣਾ, ਕਹਿੰਦੇ ਇਹ ਪਹਿਲੀ ਵਾਰ ਹੋਊ, ਕੋਈ ਵੀ ਸਰਕਾਰ ਇਦਾਂ ਨਹੀਂ ਕਰਦੀ। ਖੈਰ।